ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke. ਅੱਜ ਪੱਚੀ ਤਰੀਕ ਨੂੰ ਫੇਰ ਟਰਾਇਲ ਲੱਗ ਰਿਹਾ। ਗੱਗੀ ਭਰਾ ਆਪਣਾ ਟਰਾਇਲ ਲਾ ਰਿਹਾ ਹੈ। ਕੋਈ ਕੰਮ ਨਹੀਂ ਔਖਾ ਦੁਨੀਆ ਤੇ, ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲਾ ਚੱਕ ਪਹਾੜ ਦੀਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ। ਲਓ ਜੀ, ਪਹਿਲੇ ਚੱਕਰ ਲਈ ਮੁੰਡੇ ਦੌੜ ਚੁੱਕੇ ਨੇ ਬਾਈ ਤੇ ਪੱਚੀ ਤਰੀਕ ਆ, ਸੰਡੇ ਆ ਤੇ ਦੇਖ ਸਕਦੇ ਹੋ ਤੁਸੀਂ ਆਪਣੇ ਭਰਾ ਟਰਾਇਲ ਲੈ ਰਹੇ ਨੇ। ਗੱਗੀ ਚੌਕੇ ਨਾਲ ਸਾਡੇ ਸੂਬੇਦਾਰ ਜੀ, ਨਾਲ ਫੌਜੀ ਭਰਾ ਆਇਆ ਹੋਇਆ। ਲਓ ਜੀ, ਨਾਲ ਦੀ ਨਾਲ ਆਪਾਂ ਟਾਈਮ ਦੀ ਜਾਣਕਾਰੀ ਵੀ ਦੇਵਾਂਗੇ। ਇਹ ਪਹਿਲਾ ਚੱਕਰ ਆ ਵੀਰੇ, ਅਜੇ ਪੂਰਾ ਨਹੀਂ ਹੋਇਆ। ਪਹਿਲਾਂ ਵਾਲੀ ਵੀਡੀਓ ਨੂੰ ਬਾਈ ਬਹੁਤ ਪਿਆਰ ਮਿਲਿਆ ਆਪਣੀ ਨੂੰ YouTube channel ਤੇ ਵੀਰੇ, ਤੇ ਵੱਧ ਤੋਂ ਵੱਧ ਬਾਈ ਤੁਸੀਂ YouTube channel ਨੂੰ ਵੀਰੇ ਸਾਰੇ ਭਰਾਵਾਂ ਨੇ ਸਬਸਕ੍ਰਾਈਬ ਜ਼ਰੂਰ ਕਰਨਾ ਵੀਰੇ। ਲਓ ਜੀ, ਪਹਿਲਾ ਚੱਕਰ ਬਾਈ ਆ ਲਾਈਨ ਤੇ ਪੂਰਾ ਹੋ ਜਾਣਾ।
ਇੱਕ ਅੱਠ ਹੋ ਗਏ, ਇੱਕ ਨੌ, ਇੱਕ ਦਸ, ਦੂਜਾ
ਲਓ ਜੀ, ਪਹਿਲਾ ਚੱਕਰ ਵੀਰੇ ਆਹ ਮੁੰਡੇ ਨੇ ਪੂਰਾ ਕਰਤਾ।
ਪੰਦਰਾਂ, ਇੱਕ ਸੋਲਾਂ,
ਲਓ ਜੀ,
ਚੌਵੀ ਹੋ ਗਏ, ਦੂਜਾ ਚੱਕਰ ਸਟਾਰਟ ਹੋ ਗਿਆ।
ਲਓ ਜੀ, ਪਹਿਲਾ ਚੱਕਰ ਵੀਰੇ ਇੱਕ ਚੌਵੀ ਪੱਚੀ ਤੇ ਪੂਰਾ ਹੋ ਚੁੱਕਿਆ ਹੈ, ਦੂਜਾ ਚੱਕਰ ਸਟਾਰਟ ਹੈ, ਪਰ ਮੁੰਡੇ ਪੂਰੇ ਹੌਸਲੇ ਨਾਲ ਭੱਜ ਰਹੇ ਨੇ। ਬਹੁਤ ਵਧੀਆ ਬਾਈ, ਪਹਿਲਾ ਚੱਕਰ ਪੂਰਾ ਕੀਤਾ ਮੁੰਡਿਆਂ ਨੇ। ਲਓ ਜੀ, ਉਧਰਲੇ ਪਾਸੇ ਦੇਖੀਏ ਆਪਾਂ ਹੁਣ ਗਾਂਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਈ, ਕਮੈਂਟ ਕਰੋ ਹਨਾ। ਨਵੇਂ ਮੁੰਡੇ ਦੌੜ ਰਹੇ ਨੇ, ਇਹ ਪਟਿਆਲੇ ਵਾਲੇ ਆ ਮੁੰਡੇ ਸਾਰੇ। ਲਓ ਜੀ, ਦੋ ਗਰੁੱਪ ਬਣਾਏ ਆ ਬਾਈ ਭਰਾਵਾਂ ਨੇ, ਕਿਉਂਕਿ ਮੁੰਡੇ ਜ਼ਿਆਦੇ ਨੇ, ਇਸ ਕਰਕੇ ਦੋ ਗਰੁੱਪ ਹੀ ਬਣਦੇ ਨੇ। ਇਹਨਾਂ ਨੇ ਬਾਅਦ ਚ ਟਰਾਇਲ ਲਾਉਣਾ, ਉਹ ਚੱਲ ਰਿਹਾ ਹੈ। ਦੂਜਾ ਚੱਕਰ ਇੱਧਰਲੇ ਪਾਸੇ ਬਾਈ ਆਹ ਮੁੰਡੇ ਆ ਰਹੇ ਨੇ। ਲਓ ਜੀ, ਨਾਲ ਦੀ ਨਾਲ ਬਾਈ ਤੁਸੀਂ ਟਾਈਮ ਇੱਧਰ ਸੁਣੀ ਜਾਇਓ ਭਰਾਵਾਂ ਤੋਂ।
ਦੋ ਤੇਈ, ਦੋ ਚੌਵੀ, ਚੱਲ ਚੱਲ ਚੱਲ, ਦੋ ਪੱਚੀ, ਤੀਜਾ ਚੱਕਰ ਸਟਾਰਟ ਹੋ ਗਿਆ।
ਲਓ ਜੀ,
ਦੋ ਅਠਾਈ, ਦੋ ਉਨੱਤੀ, ਦੋ ਤੀਹ, ਚਲੀ ਚਲੀ ਸੋਨੀਆ, ਚਲੀ ਚਲੀ ਚਲੀ
ਲਓ ਜੀ,
ਦੋ ਸੰਤਾਲੀ, ਦੋ ਅੜਤਾਲੀ ਹੋ ਗਏ।
ਚੱਲ ਨਿੱਕੂ, ਚੱਲ ਚੱਲ ਕੁੜੀ।
ਪੰਜਾਹ ਹੋ ਗਏ, ਦੋ ਪਚਵੰਜਾ, ਇੱਕ ਇੱਕ ਦੋ ਪਚਵੰਜਾ।
ਲਓ ਜੀ, ਦੂਜਾ ਚੱਕਰ। ਕਹਿਣ ਦਾ ਭਾਵ ਇਹ ਆ ਬਾਈ, ਕਿੰਨੇ ਤੇ ਪੂਰਾ ਹੋ ਗਿਆ ਬਾਈ? ਦੇਖਿਓ ਮਾੜਾ ਜਿਹਾ। ਤਿੰਨ ਮਿੰਟ 'ਚ ਬਾਈ। ਲਓ ਜੀ, ਤੀਜਾ ਚੱਕਰ ਸਟਾਰਟ ਆ ਬਾਈ, ਪਰ ਪੂਰਾ ਵਧੀਆ ਟਰਾਇਲ ਜਿਹੜਾ ਲੱਗ ਰਿਹਾ। ਮੁੰਡੇ ਪੂਰੇ ਹੌਸਲੇ ਨਾਲ ਭੱਜ ਰਹੇ ਨੇ। ਆਪਣੇ ਚੈਨਲ ਨੂੰ ਬਾਈ ਜਿਹੜੇ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਕਰ ਲਓ ਵੀਰੇ। ਆਪਾਂ ਵੀਡੀਓ ਇਹ ਫੇਸਬੁੱਕ ਤੇ ਵੀ ਪਾਵਾਂਗੇ, ਫੇਸਬੁੱਕ ਪੇਜ ਤੇ, YouTube channel ਤੇ ਵੀਰੇ। ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀਗੀ, ਉਹਨੂੰ ਬਹੁਤ ਪਿਆਰ ਦਿੱਤਾ ਸਾਰੇ ਭਰਾਵਾਂ ਨੇ, ਤੇ ਇਹ ਟਰਾਇਲ ਵੀ ਆਪਾਂ ਜ਼ਰੂਰ YouTube ਤੇ ਚਾੜਾਂਗੇ। ਲਓ ਜੀ,
ਚਾਲੀ ਹੋ ਗਏ, ਤਿੰਨ ਛਿਆਲੀ, ਚੌਥਾ ਚੱਕਰ ਸਾਰਾ ਖਿੱਚ।
ਇਹਦਾ ਚੌਥਾ ਚੱਕਰ ਸਟਾਰਟ ਆ ਬਈ ਆ ਮੁੰਡੇ ਦਾ।
ਨਾਲ ਲੱਗ ਦੇ।
ਲਓ ਜੀ,
ਚੱਲ ਹੁਣ ਕਰਨਾ ਆ, ਦੋ ਨੂੰ ਚੱਕ ਦੇ, ਤੈਨੂੰ ਬੰਦਾ ਹੋਇਆ ਆ, ਦੋ ਚੱਕ ਦੇ ਉਰਲੇ ਉਰਲੇ।
ਲਓ ਜੀ,
ਖਿੱਚ ਖਿੱਚ ਥੋੜਾ। ਚੱਲੀ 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 ਗਿਆ। ਚੱਲ ਚੱਲ, ਲਾਸਟ ਚੱਕਰ, ਲਾਸਟ ਚੱਕਰ, ਲਾਸਟ ਚੱਕਰ।
ਤੀਜਾ ਚੱਕਰ ਬਾਈ ਪੂਰਾ ਹੋ ਚੁੱਕਿਆ ਇਹਨਾਂ ਦਾ।
ਬਾਰਾਂ ਹੋ ਗਏ, ਖਿੱਚ ਕੇ ਚਾਰ ਪੰਦਰਾਂ, ਖਿੱਚ ਜਿਹੜਾ ਖਿੱਚ।
ਓ ਚੱਲ ਨਿੱਕੂ ਮੁੰਡੀ ਚੱਲ।
ਚੱਲੀ, ਚਾਰ ਅਠਾਰਾਂ, ਚਾਰ ਉੱਨੀ,
ਓ ਚੱਲ ਬੋਲ।
ਚਾਰ ਪੱਚੀ ਹੋ ਗਏ। ਚੱਲੀ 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 ਚੱਲੀ। ਖੜਾ ਕੀ ਕਰਦਾ ਪਿੱਛੇ?
ਲਓ ਜੀ, ਲਓ ਜੀ, ਉਧਰਲੇ ਪਾਸੇ ਬਾਈ ਮੁੰਡਾ ਆ ਰਿਹਾ ਨਾ, ਜਿਹਦਾ ਲਾਸਟ ਚੱਕਰ ਹੈ। ਇਹਨਾਂ ਦਾ ਚੌਥਾ ਚੱਕਰ ਸਟਾਰਟ ਹੋ ਗਿਆ ਬਈ ਆ ਮੁੰਡੇ ਦਾ। ਆਓ ਮੁੰਡਾ ਵੀਰੇ ਜਿਹੜਾ ਸਾਰਿਆਂ ਨੂੰ ਕੱਟ ਕੇ ਆ ਰਿਹਾ ਹੈ।
ਉਹ ਚਾਰ ਪੰਜਾਹ ਹੋ ਗਏ, ਖਿੱਚ ਕੇ।
ਚਾਰ ਪੰਜਾਹ ਹੋ ਗਏ ਵੀਰੇ, ਲਾਸਟ ਚੱਕਰ ਆ ਮੁੰਡਿਆਂ ਦਾ।
ਹਲੋ, ਠਹਿਰ ਕੇ ਲਾਉਣਾ, ਉਹ ਧੁੱਪ ਨੂੰ ਭੇਜਿਆ ਨੀਗਾ।
ਲਓ ਜੀ,
ਚੱਲੀ ਚੱਲੀ ਚੱਲੀ, ਖਿੱਚ ਕੇ, ਖਿੱਚ ਕੇ। ਉਹ ਪੰਜ ਇੱਕ ਹੋ ਗਿਆ, ਖਿੱਚ ਕੇ।
ਲਓ ਜੀ,
ਪੰਜ ਪੰਜ, ਪੰਜ ਛੇ, ਪੰਜ ਸੱਤ, ਖਿੱਚ ਕੇ।
ਚੱਲ ਹੁਣ ਕਰਨਾ।
ਲਓ ਜੀ,
ਪੰਜ ਬਾਰਾਂ, ਪੰਜ ਤੇਰਾਂ, ਪੰਜ ਚੌਦਾਂ, ਪੰਜ ਪੰਦਰਾਂ, ਪੰਜ ਸਤਾਰਾਂ, ਪੰਜ ਅਠਾਰਾਂ, ਪੰਜ ਉੱਨੀ, ਪੰਜ ਵੀਹ, ਪੰਜ ਇੱਕੀ, ਪੰਜ ਬਾਈ, ਪੰਜ ਤੇਈ, ਪੰਜ ਚੌਵੀ, ਪੰਜ ਪੱਚੀ, ਪੰਜ ਛੱਬੀ, ਪੰਜ ਸਤਾਈ, ਪੰਜ ਅਠਾਈ, ਪੰਜ ਉਨੱਤੀ, ਪੰਜ ਤੀਹ, ਤੀਹ, ਪੰਜ ਬੱਤੀ, ਪੰਜ ਤੇਤੀ, ਪੰਜ ਚੌਂਤੀ, ਪੰਜ ਪੈਂਤੀ, ਪੰਜ ਛੱਤੀ, ਪੰਜ ਸੈਂਤੀ, ਪੰਜ ਅਠੱਤੀ, ਪੰਜ ਉਨਤਾਲੀ, ਪੰਜ ਚਾਲੀ, ਪੰਜ ਅਠਤਾਲੀ, ਪੰਜ ਬਿਆਲੀ, ਪੰਜ ਤਰਤਾਲੀ, ਪੰਜ ਚੁਤਾਲੀ, ਪੰਜ ਪੰਤਾਲੀ, ਪੰਜ ਛਿਆਲੀ, ਪੰਜ ਸੰਤਾਲੀ, ਪੰਜ ਅਠਤਾਲੀ, ਪੰਜ ਉਣੰਜਾ, ਪੰਜ ਪੰਜਾਹ, ਦਸ ਮਿੰਟ ਰਹਿ ਗਏ।
ਪੰਜ ਪੰਦਰਾਂ ਦੇ ਆ ਮੁੰਡੇ ਆ ਗਏ ਵੀਰੇ। ਲਓ ਜੀ,
ਪੰਜ ਪਚਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਇਕਵੰਜਾ, ਅਠਵੰਜਾ, ਅੱਠ, ਛੇ ਮਿੰਟ ਹੋ।
ਲਓ ਜੀ, ਛੇ ਮਿੰਟ ਗਿਆ ਸੀ ਵੀਰੇ। ਆਹ ਮੁੰਡਿਆਂ ਨੇ ਜੋ ਵਧੀਆ ਟਰਾਇਲ ਦਿੱਤਾ। ਲਓ ਜੀ, ਵੀਡੀਓ ਦਸ ਪੰਦਰਾਂ ਮਿੰਟ ਤੇ ਪਾ ਦਿਆਂਗੇ ਆਪਾਂ, ਡਾਊਨਲੋਡ ਕਰ ਦਿਆਂਗੇ। ਤੁਹਾਡਾ Nonu Chauke. ਸਾਰਿਆਂ ਨੂੰ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ।